ਆਪਣੇ ਕੋਲੇ ਹੈ ਅਰਬੀ, ਆਪਾਂ ਬਣਾਉਣੀ ਹੈ ਅੱਜ ਅਰਬੀ ਦੀ ਸਬਜ਼ੀ। ਸਬਜ਼ੀ ਇਹ ਜਿਹੜੀ ਬਣਾਉਣੀ ਹੈ ਆਪਾਂ, ਇਹ ਥੋੜ੍ਹੀ ਜਿਹੀ ਰਸੇਦਾਰ ਤੇ ਗ੍ਰੇਵੀ ਵਾਲੀ ਬਣਾਵਾਂਗੇ, ਸੁੱਕੀ ਨਹੀਂ ਬਣਾਵਾਂਗੇ, ਰਸੇਦਾਰ ਸਬਜ਼ੀ ਆਪਾਂ ਬਣਾ ਕੇ ਕਰਾਂਗੇ ਤਿਆਰ। ਇਹਦੇ ਵਾਸਤੇ 250 ਗ੍ਰਾਮ ਆਪਾਂ ਅਰਬੀ ਲਈ। ਉਸ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚ ਪਾ ਲਏ 2 ਵੱਡੇ ਚਮਚੇ ਤੇਲ ਦੇ। ਤੇਲ ਨੂੰ ਕਰ ਲਿਆ ਚੰਗੀ ਤਰ੍ਹਾਂ ਗਰਮ ਤੇ 2 ਪਿੰਚ ਮੈਂ ਪਾਈ ਇਹਦੇ ਵਿੱਚ ਹਿੰਗ, 2 ਚੁਟਕੀਆਂ। ਉਸ ਤੋਂ ਬਾਅਦ ਪਾਈ ਥੋੜ੍ਹੀ ਜਿਹੀ ਮੈਂ ਅਜਵਾਇਣ, ਅੱਧਾ ਕੁ ਚਮਚ, ਤੇ ਨਾਲ ਦੀ ਨਾਲ ਮੈਂ ਪਾਤਾ ਮਸਾਲਾ, ਜਿਹੜਾ ਮੈਂ ਮਸਾਲਾ ਗ੍ਰਾਈਂਡ ਕਰਕੇ ਰੱਖਿਆ ਸੀ। ਉਹਦੇ ਵਿੱਚ ਸੀਗਾ ਲਸਣ, ਪਿਆਜ਼, ਅਦਰਕ ਤੇ ਟਮਾਟਰ। ਇਹ ਚਾਰੋਂ ਚੀਜ਼ਾਂ ਨੂੰ ਮੈਂ ਗ੍ਰਾਈਂਡ ਕਰਿਆ, ਗ੍ਰਾਈਂਡ ਕਰਕੇ ਕੜਾਹੀ ਦੇ ਵਿੱਚ ਛੱਡਿਆ ਤੇ ਉਸ ਤੋਂ ਬਾਅਦ ਜਿੰਨੀ ਦੇਰ ਇਹਦਾ ਆਇਲ ਜਾਏ ਛੱਡ ਨਹੀਂ ਦਿੰਦਾ ਇਹ ਮਸਾਲਾ ਭੁੰਨਿਆ ਤੇ ਪਾਏ ਆਪਾਂ ਨਮਕ, ਮਿਰਚ, ਹਲਦੀ ਤੇ ਮਸਾਲਾ ਟੇਸਟ ਅਨੁਸਾਰ, ਤੇ ਨਾਲ ਹੀ ਆਪਾਂ ਪਾਤਾ ਸੀ ਜੀਰਾ ਪਾਊਡਰ। ਜੀਰਾ ਆਪਾਂ ਸਾਬਤ ਨਹੀਂ ਪਾਇਆ, ਜੀਰਾ ਪਾਊਡਰ ਪਾਇਆ ਇਸ ਦੇ ਵਿੱਚ। ਤੇ ਹੁਣ ਆਪਾਂ ਸਾਰੇ ਮਸਾਲੇ ਪਾ ਕੇ ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਜਿੰਨੀ ਦੇਰ ਇਹਨੇ ਤੇਲ ਨਹੀਂ ਸੀ ਛੱਡਿਆ, ਉਨੀ ਦੇਰ ਆਪਾਂ ਹਿਲਾਉਂਦੇ ਰਹੇ। ਤੇ ਇਹਦੇ ਵਿੱਚ ਮੈਂ 1 ਕੱਪ ਪਾਤਾ ਪਾਣੀ ਦਾ। ਪਾਣੀ ਪਾਉਣ ਤੋਂ ਬਾਅਦ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ, ਹੋਰ ਪਕਾਉਣਾ ਪੈਣਾਗਾ ਤੇ ਫੇਰ ਹੀ ਆਪਣਾ ਜਿਹੜਾ ਮਸਾਲਾ ਚੰਗੀ ਤਰ੍ਹਾਂ ਪੱਕ ਕੇ ਹੋਊਗਾ ਤਿਆਰ। ਤੇ ਹੁਣ ਆਪਾਂ ਜਿਹੜੀ ਅਰਬੀ ਇੱਥੇ ਕੱਟ ਕੇ ਰੱਖੀ ਹੈ, ਇਹ ਮੈਂ 250 ਗ੍ਰਾਮ ਅਰਬੀ ਲਈ ਹੈ, ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਲਈ ਹੈ। ਜਿੰਨੇ ਜਿੰਨੇ ਕੁ ਆਪਣੇ ਪੀਸ ਅਰਬੀ ਦੇ ਸੀ, ਉਵੇਂ ਹੀ ਆਪਾਂ ਛੋਟੇ ਛੋਟੇ ਪੀਸ ਅਰਬੀ ਦੇ ਕਰ ਲਏ। ਤੇ ਇੱਧਰ ਆਪਣਾ ਮਸਾਲਾ ਤੇ ਗ੍ਰੇਵੀ ਵੀ ਜਿਹੜੀ ਹੈ ਪੱਕ ਕੇ ਤਿਆਰ ਹੋਈ ਜਾਂਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਪਕਾਵਾਂਗੇ ਜਦੋਂ ਤੱਕ ਇਹਨਾਂ ਦਾ ਪਾਣੀ ਮਸਾਲੇ ਦਾ ਸੁੱਕਦਾ ਨਹੀਂਗਾ। ਐਂ ਆਪਾਂ ਬਾਰ-ਬਾਰ ਕੜਛੀ ਮਾਰ ਕੇ ਮਸਾਲੇ ਨੂੰ ਆਪਾਂ ਪਕਾਉਂਦੇ ਰਵਾਂਗੇ। ਜਿੰਨੀ ਦੇਰ 'ਚ ਆਪਣਾ ਮਸਾਲਾ ਪੱਕਦਾ ਹੈਗਾ, ਉਨੀ ਦੇਰ ਦੇ ਵਿੱਚ ਆਪਾਂ ਇਹਨੂੰ ਸਿਮ ਤੇ ਕਰਕੇ ਛੱਡ ਦਾਂਗੇ। ਲੋ ਫਲੇਮ ਦੇ ਉੱਪਰ ਹੌਲੀ ਹੌਲੀ ਆਪਣੇ ਆਪ ਇਹ ਮਸਾਲਾ ਹੈ ਜਿਹੜਾ ਪੱਕੀ ਜਾਂਦਾ ਹੁੰਦਾ ਤੇ ਨਾਲੇ ਫਿਰ ਉਹ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਬਣਦਾ ਜਦੋਂ ਆਪਾਂ ਲੋ ਫਲੇਮ ਦੇ ਉੱਪਰ ਕੋਈ ਵੀ ਮਸਾਲਾ ਜਿਹੜਾ ਆਪਾਂ ਭੁੰਨਦੇ ਆਂਗੇ। ਤੇ ਹੌਲੀ ਹੌਲੀ ਆਪਣਾ ਮਸਾਲਾ ਭੁੰਨ ਕੇ ਹੋ ਗਿਆ, ਭੁੱਜ ਕੇ ਹੋ ਗਿਆ ਪੂਰਾ ਤਿਆਰ। ਤੇ ਹੁਣ ਆਪਣਾ ਮਸਾਲਾ ਇੱਕਦਮ ਪਰਫੈਕਟ ਬਣ ਚੁੱਕਿਆ ਹੈਗਾ, ਸਾਰਾ ਇਹਨੇ ਤੇਲ ਆਪਦਾ ਛੱਡਤਾ ਹੈਗਾ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਹੱਥਾਂ ਨਾਲ ਭੋਰ ਕੇ ਥੋੜ੍ਹੀ ਜਿਹੀ ਕਸੂਰੀ ਮੇਥੀ। ਇਹ ਆਪਾਂ ਹਰੇਕ ਸਬਜ਼ੀ ਦੇ ਵਿੱਚ ਪਾਉਣੀ ਹੈ, ਚਾਹੇ ਆਪਾਂ ਪਹਿਲਾਂ ਪਾ ਲਈਏ ਤੇ ਚਾਹੇ ਆਪਾਂ ਪਿੱਛੋਂ ਪਾ ਲਈਏ। ਇਹਦੇ ਵਿੱਚ ਮੈਂ ਹੁਣ ਮਸਾਲੇ ਦੇ ਵਿੱਚ ਹੀ ਐਡ ਕਰਤੀ ਹੈ ਤਾਂ ਕਿ ਇਹਦੀ ਜਿਹੜੀ ਖੁਸ਼ਬੂ ਹੈ ਮਸਾਲੇ ਦੇ ਨਾਲ ਹੀ ਵਧੀਆ ਪੱਕ ਕੇ ਤਿਆਰ ਹੋ ਜੇ। ਤੇ ਹੁਣ ਆਪਣਾ ਮਸਾਲਾ ਜਿਹੜਾ ਤਿਆਰ ਸੀ, ਤੇ ਹੁਣ ਜਿਹੜੀ ਮੈਂ ਅਰਬੀ ਕੱਟ ਕੇ ਰੱਖੀ ਵੀ ਸੀ, ਉਹ ਸਾਰੀ ਮੈਂ ਇਹਦੇ ਵਿੱਚ ਮਸਾਲੇ ਦੇ ਵਿੱਚ ਕਰ ਦੂੰਗੀ ਮਿਕਸ। ਇਹਨੂੰ 1 ਮਿੰਟ 2 ਮਿੰਟ ਐਸੇ ਤਰ੍ਹਾਂ ਹੀ ਸੇਕ ਲਗਾਵਾਂਗੇ ਅਰਬੀ ਨੂੰ ਤੇ ਮਸਾਲੇ ਨੂੰ। ਜਦੋਂ ਮਸਾਲੇ ਦੇ ਵਿੱਚ ਇਹ ਸਾਰੀ ਅਰਬੀ ਪੱਕ ਗਈ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਉਹ ਆਪਾਂ ਓਨਾ ਕੁ ਪਾਉਣਾ ਜਿੰਨੀ ਕਿ ਆਪਾਂ ਨੂੰ ਪਾਣੀ ਦੀ ਗ੍ਰੇਵੀ ਦੀ ਜ਼ਰੂਰਤ ਹੈਗੀ।
ਜੇ ਆਪਾਂ ਜ਼ਿਆਦਾ ਸੁੱਕੀ ਜਿਹੀ ਸਬਜ਼ੀ ਖਾਣਾ ਪਸੰਦ ਕਰਦੇ ਹਾਂ ਤਾਂ ਥੋੜ੍ਹੇ ਜਿਹਾ ਬਿਲਕੁਲ ਹੀ ਰਸੇ ਜਿਹੇ ਵਾਲੀ ਖਾਣੀ ਪਸੰਦ ਕਰਦੇ ਹਾਂ ਤਾਂ ਥੋੜ੍ਹਾ ਜਿਹਾ ਘੱਟ ਪਾਣੀ ਪਾ ਲਓ। ਜੇ ਆਪਾਂ ਨੂੰ ਥੋੜ੍ਹੀ ਜ਼ਿਆਦਾ ਵੀ ਤਰੀ ਜਿਹੀ ਵਾਲੀ ਸਬਜ਼ੀ ਚਾਹੀਦੀ ਹੈ ਤਾਂ ਪਾਣੀ ਉਸ ਤਰੀਕੇ ਨਾਲ ਵੱਧ ਪਾ ਲਓ। ਹੁਣ ਆਪਾਂ ਇੱਥੇ ਇੱਕ ਗਲਾਸ ਪਾਣੀ ਦਾ ਪਾਇਆ ਤੇ ਹੁਣ ਆਪਾਂ ਸਲੋ ਫਲੇਮ ਦੇ ਉੱਪਰ ਸਬਜ਼ੀ ਨੂੰ ਪੱਕਣ ਲਈ ਛੱਡਤਾ, ਕਵਰ ਇਹਨੂੰ ਕਰਤਾ ਮੈਂ ਕੜਾਹੀ ਨੂੰ ਇੱਥੇ। ਤੇ ਹੁਣ 10 ਕੁ ਮਿੰਟਾਂ ਬਾਅਦ ਮੈਂ ਸਬਜ਼ੀ ਨੂੰ ਵਿੱਚ ਦੀ ਦੇਖਿਆ, ਚੈੱਕ ਕਰਿਆ, ਸਬਜ਼ੀ ਹੈ ਜਿਹੜੀ ਆਪਣੀ ਪੂਰੀ ਐ ਪੱਕੀ ਜਾ ਰਹੀ ਸੀਗੀ। ਚੈੱਕ ਕਰਦੇ ਹਾਂ ਆਪਣੀ ਜਿਹੜੀ ਅਰਬੀ ਹੈ ਪੱਕੀ ਹੈ ਕਿ ਨਹੀਂ ਹਲੇ ਤਾਈਂ, ਕਿਉਂਕਿ ਜਦੋਂ ਆਪਾਂ ਸਲੋ ਫਲੇਮ ਦੇ ਉੱਤੇ ਬਣਾਉਣੇ ਆ ਸਬਜ਼ੀ ਤਾਂ ਥੋੜ੍ਹਾ ਜਿਹਾ ਟਾਈਮ ਵੱਧ ਲੈਂਦੀ ਹੈਗੀ ਬਣਨ ਲੱਗਿਆ। ਤੇ ਚੈੱਕ ਕਰਦੀ ਹਾਂ ਮੈਂ, ਅਰਬੀ ਹਲੇ ਥੋੜ੍ਹੀ ਜਿਹੀ ਕੱਚੀ ਹੈ, ਇਸ ਕਰਕੇ ਆਪਾਂ ਇਹਨੂੰ ਫੇਰ ਸਲੋ ਫਲੇਮ ਦੇ ਉੱਤੇ ਹੀ ਕਵਰ ਕਰਕੇ ਛੱਡ ਦਾਂਗੇ ਪੱਕਣ ਲਈ। ਜਦੋਂ ਹੀ ਆਪਣੀ ਸਬਜ਼ੀ ਪੱਕ ਜੂਗੀ ਤੇ ਉਦੋਂ ਹੀ ਆਪਣੀ ਜਿਹੜੀ ਸਬਜ਼ੀ ਦੀ ਗ੍ਰੇਵੀ ਦਾ ਕਲਰ ਹੈਗਾ ਬਿਲਕੁਲ ਇੱਕਦਮ ਹੋ ਜੂਗਾ ਚੇਂਜ। 5-7 ਮਿੰਟ ਹੋ ਗਏ ਆ ਕਵਰ ਕਰਕੇ ਸਬਜ਼ੀ ਨੂੰ ਬਣਦਿਆਂ ਤੇ ਹੁਣ ਆਪਾਂ ਦੇਖਦੇ ਹਾਂ, ਚੈੱਕ ਕਰਦੇ ਹਾਂ ਸਬਜ਼ੀ ਆਪਣੀ ਕਿਵੇਂ ਦੀ ਬਣੀ ਹੈ। ਦੇਖੋ ਜੀ, ਸਬਜ਼ੀ ਆਪਣੀ ਬਿਲਕੁਲ ਬਣੀ ਵੀ ਹੈ। ਹੁਣ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਵੀ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ, ਕਿਉਂਕਿ ਜਦੋਂ ਆਪਣੀ ਸਬਜ਼ੀ ਬਣੀ ਨਹੀਂ ਹੁੰਦੀ ਉਦੋਂ ਪਾਣੀ ਅਲੱਗ ਹੁੰਦਾ ਤੇ ਜਿਹੜੀ ਵੀ ਆਪਾਂ ਸਬਜ਼ੀ ਬਣਾਉਣੇ ਆ ਉਹ ਸਬਜ਼ੀ ਅਲੱਗ ਹੁੰਦੀ ਹੈ। ਇੱਥੇ ਹੁਣ ਸਬਜ਼ੀ ਹੈ ਜਿਹੜੀ ਐ ਇੱਕਦਮ ਪਰਫੈਕਟ ਘੁਲੀ ਵੀ ਹੈ। ਜਿੰਨੀ ਆਪਾਂ ਗ੍ਰੇਵੀ ਬਣਾਉਣੀ ਚਾਹੁੰਦੇ ਸੀ ਉਨੀ ਆਪਣੀ ਗ੍ਰੇਵੀ ਬਣੀ ਹੈਗੀ ਤੇ ਇਹ ਸਬਜ਼ੀ ਆਪਣੀ ਪਰਫੈਕਟ ਬਣ ਕੇ ਹੋ ਗਈ ਹੈ ਤਿਆਰ। ਸਬਜ਼ੀ ਬਹੁਤ ਸੋਹਣੀ ਬਣੀ ਹੈ, ਦੇਖਣ ਨੂੰ ਹੀ ਲੱਗੀ ਜਾਂਦੀ ਹੈ। ਕੋਈ ਨਾ ਮੈਂ ਜ਼ਿਆਦਾ ਇਸ ਦੇ ਵਿੱਚ ਆਇਲ ਯੂਜ਼ ਕੀਤਾ ਤੇ ਨਾ ਹੀ ਜ਼ਿਆਦਾ ਆਪਾਂ ਵੀ ਇਹਦੇ ਵਿੱਚ ਮਸਾਲੇ ਯੂਜ਼ ਕੀਤੇ ਨੇ। ਲਾਈਟ ਜਿਹੇ ਮਸਾਲੇ ਪਾ ਕੇ, ਬੇਸਿਕ ਜਿਹੇ ਮਸਾਲੇ ਪਾ ਕੇ ਆਪਾਂ ਸਬਜ਼ੀ ਬਣਾਈ ਹੈ। ਸਬਜ਼ੀ ਬਹੁਤ ਵਧੀਆ ਬਣੀ ਹੈ। ਬਾਕੀ ਆਪਾਂ ਟੇਸਟ ਕਰਕੇ ਦੱਸਾਂਗੇ ਤੁਹਾਨੂੰ ਕਿੱਦਾਂ ਦੀ ਲੱਗੀ ਸਬਜ਼ੀ। ਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ, ਟੇਸਟ ਕਰ ਲਿਆ ਮੈਂ ਸਬਜ਼ੀ ਦਾ ਤੇ ਸਬਜ਼ੀ ਆਪਣੀ ਬਹੁਤ ਵਧੀਆ ਬਣੀ ਹੈ। ਨਮਕ, ਮਿਰਚ ਸਭ ਕੁਛ ਐ ਪਰਫੈਕਟ ਹੈਗਾ। ਹੁਣ ਚਾਹੇ ਆਪਾਂ ਰੋਟੀ ਨਾਲ ਖਾਈਏ, ਪਰਾਂਠੇ ਨਾਲ ਖਾਈਏ ਤੇ ਚਾਹੇ ਚਾਵਲਾਂ ਨਾਲ ਖਾਈਏ, ਜਿਸ ਵੀ ਚੀਜ਼ ਨਾਲ ਮਰਜ਼ੀ ਖਾਈਏ ਆਪਾਂ ਸਬਜ਼ੀ, ਸਬਜ਼ੀ ਆਪਣੀ ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਈ ਹੈ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ channel ਤੇ ਨਵੇਂ ਹੋ ਤਾਂ ਪਲੀਜ਼ channel ਨੂੰ ਸਬਸਕ੍ਰਾਈਬ ਕਰੇ ਬਿਨਾਂ ਬਿਲਕੁਲ ਵੀ ਨਾ ਜਾਇਓ। ਮਿਲਦੇ ਹਾਂ ਇੱਕ ਹੋਰ ਨਵੀਂ recipe ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।